ਕਾਂਗਰਸ ਦੇ ਸਾਬਕਾ ਯੂਥ ਪ੍ਰਧਾਨ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਕਰੀਬੀਆਂ ਤੇ ਹੋਈ ਕਾਰਵਾਈ ਨੂੰ ਲੈ ਕੇ ਹੁਣ ਇਸ ਦੇ ਉੱਤੇ ਰਵਨੀਤ ਬਿੱਟੂ ਨੇ ਪੰਜਾਬ ਦੇ ਮੁੱਖ ਮੰਤਰੀ bhagwant maan ਨੂੰ ਜਵਾਬ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਬਦਲੇਖੋਰੀ ਦੀ ਰਾਜਨੀਤੀ ਅਪਣਾਈ ਜਾ ਰਹੀ ਹੈ। ਆਓ ਸੁਣਦੇ ਹਾਂ।
ਉਹ ਗੱਲ ਇੱਕ ਤਾਂ ਸੱਚ ਮੂੰਹ ਚੋਂ ਨਿਕਲ ਗਿਆ ਕੱਲ, ਜਦੋਂ ਇਹ ਗੱਲ ਕਹਿਣ ਲੱਗੇ, ਮੀਡੀਆ ਨੇ ਕੁਐਸਚਨ ਕੀਤਾ ਕੱਲ ਕਪੂਰਥਲਾ ਹਾਊਸ ਮੂਹਰੇ, ਉਦੋਂ ਕਹਿਣ ਲੱਗੇ ਮੁੱਖ ਮੰਤਰੀ ਪੰਜਾਬ ਦੇ ਵੀ ਭਾਈ, ਉਹ ਕਹਿੰਦੇ ਵੀ ਰਵਨੀਤ ਬਿੱਟੂ ਦੇ ਤੁਸੀਂ ਪਾਰਟੀ ਦੇ ਬੀਜੇਪੀ ਵਾਲਿਆਂ ਤੇ ਤੇ ਉਹਨਾਂ ਦੇ ਮਿੱਤਰਾਂ ਤੇ ਦੋਸਤਾਂ ਤੇ FIR ਦਰਜ ਕਰ ਰਹੇ ਹੋ। ਕਹਿੰਦੇ ਬਿਲਕੁਲ ਨਹੀਂ, ਮੈਂ ਤਾਂ FIR ਦਰਜ ਰਵਨੀਤ ਬਿੱਟੂ ਦੇ ਦੋਸਤ ਆਸ਼ੂ ਤੇ ਵੀ ਕੀਤੀ ਸੀ। ਉਹਨਾਂ ਦੇ ਮੂੰਹ ਚੋਂ ਗੱਲ ਨਿਕਲ ਗਈ ਵੀ ਅੱਜ ਉਹ ਕਿਤੇ ਹੋਰ ਨੇ। ਪਰ ਅੱਜ ਇਹ ਗੱਲ ਸਾਫ਼ ਹੋ ਗਈ ਵੀ ਭਾਰਤ ਭੂਸ਼ਣ ਆਸ਼ੂ ਤੇ ਵੀ ਤਾਂ ਪਰਚਾ ਕੀਤਾ ਸੀ ਵੀ ਉਹ ਮੇਰੇ ਦੋਸਤ ਸੀ। ਅੱਜ ਵੀ ਜਿਹਨਾਂ ਤੇ ਪਰਚੇ ਹੋ ਰਹੇ ਆ, ਚਾਹੇ ਉਹ ਰਾਜੀਵ ਰਾਜਾ ਜੀ ਹੋਣ, ਚਾਹੇ ਉਹ ਰਜੇਸ਼ ਅੱਤਰੀ ਜੀ ਹੋਣ, ਚਾਹੇ ਹੋਰ ਲੋਕਾਂ ਤੇ ਜਿਹਨਾਂ ਤੇ ਰੇਡਾਂ ਚੱਲ ਰਹੀਆਂ, ਉਹਨਾਂ ਦੇ ਨਾਂ ਲਵਾਂ ਮੈਂ। ਇਸ ਕਰਕੇ ਪਰ ਆਸ਼ੂ ਵੀ ਹਾਈ ਕੋਰਟ ਨੇ ਕੁਐਸ਼ ਕਰਤੇ ਕੇਸ ਵੀ ਇਹ ਝੂਠੇ ਕੇਸ ਨੇ, 7-7 ਮਹੀਨੇ ਜੇਲ੍ਹ 'ਚ ਰੱਖ ਕੇ ਕੁਐਸ਼ ਹੋਏ ਆ ਕੇਸ, ਤੇ ਉਹਦਾ ਕੌਣ ਹਿਸਾਬ ਦਊਗਾ ਜੀ? ਦੇਣਾ ਤਾਂ ਪੈਣਾ। ਤੇ ਆ ਵੀ ਹੁਣੀ ਮੈਂ ਪਤਾ ਲੈ ਰਿਹਾ ਸੀ ਵੀ ਜਿੰਨੇ ਜਿੰਨੇ ਵੀ ਲੋਕ ਇਹਨਾਂ ਨੇ ਅਰੈਸਟ ਕੀਤੇ ਆ, ਉਹ ਸਾਰਿਆਂ ਨੂੰ ਕੋਰਟ ਨੇ ਜਿਹੜੀਆਂ ਇਹ ਉਹਨਾਂ ਦੀ ਇੰਟਰੋਗੇਸ਼ਨਾਂ ਕਰ ਰਹੇ ਸੀ, ਜੋ ਇਹ ਉਹਨਾਂ ਨੂੰ ਪੁਲਿਸ CIA staff 'ਚ ਰੱਖ ਕੇ ਉਹਨਾਂ ਨਾਲ ਧੱਕਾ ਕਰ ਰਹੇ ਸੀ, ਪਰ ਉਹ ਬਿਲਕੁਲ ਵੀ ਕੋਈ ਰਿਮਾਂਡ ਨਹੀਂ ਦਿੱਤਾ ਪੁਲਿਸ ਨੇ। ਅੱਜ ਆਪਣੇ ਆਪਣੀ ਉਹ ਜੇਲ੍ਹ 'ਚ ਚਲੇ ਗਏ ਨੇ। ਤੇ ਜੇਲ੍ਹ ਤੋਂ ਜਾਣ ਤੋਂ ਬਾਅਦ ਉਹ ਪੋਲੀਟੀਕਲ ਕੇਸ ਨੇ, ਕੋਰਟ 'ਚ ਜੱਜ ਦੇਖਣਗੇ, ਉਹਨਾਂ ਦੀ ਬੇਲ ਹੋ ਜਾਏਗੀ। ਫਿਰ ਕੀ ਹੋ ਜਾਊਗਾ ਬਈ, ਫਿਰ ਕੀ ਹੋ ਗਿਆ? ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਏ, ਇਹ ਬੜੀਆਂ ਕਰਨੀਆਂ ਬੜੀਆਂ ਸੌਖੀਆਂ ਨੇ, ਇਹ ਗੰਢਾਂ ਖੋਲ੍ਹਣੀਆਂ ਬਹੁਤ ਔਖੀਆਂ ਹੁੰਦੀਆਂ ਨੇ। ਕਈ ਵਾਰ ਇਹ ਗੱਠ ਆ ਜਿਹੜੀ ਜਦੋਂ ਪੈ ਜਾਂਦੀ ਹੈ ਨਾ, ਫਿਰ ਇਹ ਗੱਠ ਖੁੱਲ੍ਹਦੀ ਨੀ ਗੀ। ਤੇ ਆਪਾਂ ਤਾਂ ਸੁੱਖ ਨਾਲ ਗੱਠਾਂ ਹੀ ਗੱਠਾਂ ਪਾਈਆਂ, ਕਿਸੇ ਨਾਲ ਬਣਾਈ ਤਾਂ ਹੈ ਹੀ ਨਹੀਂ। ਆਪਾਂ ਤਾਂ ਹਰੇਕ ਨਾਲ ਵੀ ਇਹ ਸੋਚ ਕੇ ਵੀ ਸ਼ਾਇਦ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ, ਇਹ ਲੋਕਾਂ ਦਾ ਰਾਜ ਆ, ਇਹ ਲੋਕਾਂ ਦਾ ਰਾਜ ਆ। ਭੰਡ ਸਾਹਿਬ ਜਾਗੋ, ਉੱਠੋ। ਇਹ ਮੈਨੂੰ ਤੁਹਾਡੀ ਸ਼ਕਲ ਯਾਦ ਆ ਰਹੀ ਹੈ ਵੀ ਜਦ ਤੁਹਾਡੇ ਤੇ ਇਹ ਪਰਚੇ ਦਰਜ ਹੋਣਗੇ ਜੋ ਤੁਸੀਂ ਕੀਤਾ ਏ, ਤੇ ਮੈਨੂੰ ਤੁਹਾਡੀ ਸ਼ਕਲ ਦਿਖ ਰਹੀ ਹੈ ਜਿਵੇਂ ਤੁਸੀਂ ਡਿੱਗੀ 'ਚ ਪਏ ਸੀ ਨਾ, ਇੱਕ ਤੁਹਾਡੀ ਵੀਡੀਓ ਚੱਲਦੀ ਹੈ ਜਦੋਂ ਤੁਸੀਂ ਪ੍ਰੈਸ ਕਲੱਬ ਚੋਂ ਭੱਜੇ ਸੀ, ਪ੍ਰੈਸ ਕਲੱਬ ਚੰਡੀਗੜ੍ਹ ਚੋਂ ਡਿੱਗੀ 'ਚ ਪੈ ਕੇ ਭੱਜੇ ਸੀ, ਪ੍ਰੈਸ ਵਾਲੇ ਤੁਹਾਡੇ ਮਗਰ ਮਗਰ ਸੀ। ਤੁਸੀਂ ਉਹ ਹਾਲਾਤ ਸੀਗੇ ਵੀ ਤੁਹਾਨੂੰ ਤਿੰਨ, ਪਹਿਲੀ ਲਾਈਨ, ਦੂਜੀ, ਤੀਜੀ ਤੋਂ ਪਿੱਛੇ ਡਿੱਗਣਾ ਪਿਆ ਸੀ, ਲੁੱਕ ਕੇ ਡਿੱਗੀ 'ਚ ਬਚ ਕੇ ਭੱਜਣਾ ਪਿਆ ਸੀ। ਤੁਹਾਡੇ ਹਾਲਤ ਸੀ ਜੋ, ਉਹੀ ਹਾਲਾਤ ਮੈਨੂੰ ਤੁਹਾਡੇ ਦਿਖ ਰਹੇ ਆ ਵੀ ਉਸੇ ਸੀਟਾਂ ਤੇ ਬਹਿ ਕੇ ਤੁਹਾਨੂੰ ਥਾਣਿਆਂ 'ਚ ਜਾਂ ਤਰੀਕਾਂ ਤੇ ਜਾਣਾ ਪਊਗਾ। ਲੱਤਾਂ ਨੇ ਭਾਰ ਨਹੀਂ ਚੱਕਣਾ, ਲੱਤਾਂ ਨੇ ਜਿਹੜੀਆਂ ਲੱਤਾਂ ਨੇ ਉਹ ਇੰਨੀਆਂ ਕਮਜ਼ੋਰ ਨੇ ਕਿ ਉਹਨਾਂ ਨੇ ਭਾਰ ਨਹੀਂ ਚੱਕਣਾ ਮੁੜ ਕੇ। ਇਹ ਗੱਲ ਵਾਰੀ ਵੱਟਾ ਭੱਜਦਿਆਂ ਨੂੰ ਬਾਣ ਇੱਕੋ ਜੇ। ਇਸ ਕਰਕੇ ਤੁਸੀਂ ਆਪਣੇ ਵੱਲੋਂ ਬਾਜੀ ਪਾਤੀ ਆ, ਬਾਜੀ ਮੋੜਨ ਦਾ ਟਾਈਮ ਆ ਜਿਹੜਾ, ਉਹਦੀ ਉਡੀਕ ਕਰੋ। ਇਸ ਕਰਕੇ ਦਿਨ ਨੇੜੇ ਨੇ। ਪਹਿਲਾਂ ਤਾਂ ਇਹ ਚੀਜ਼ਾਂ ਤੋਂ ਪਹਿਲਾਂ ਮੈਂ ਦੁਬਾਰਾ ਤੁਹਾਨੂੰ ਯਾਦ ਕਰਾ ਦਾਂ ਵੀ ਮੈਂ ਕਿਹਾ ਸੀ ਜਿੱਦਣ ਹਾਊਸ ਖਤਮ ਹੋ ਜਾਏਗਾ, ਉਦੋਂ ਇੱਕ ਦਿਨ ਦੋ ਦਿਨਾਂ ਬਾਅਦ ਮੈਂ ਇਹਨਾਂ ਦੇ ਬਾਰੇ ਵੀ ਕਿਉਂ, ਕੀ ਕਾਰਨ ਜਿਹੜੇ ਇਹ ਧੱਕੇ ਹੋਏ ਆ, ਉਹਦੇ ਬਾਰੇ ਮੈਂ ਤੁਹਾਡੇ ਤੋਂ ਜਵਾਬ ਮੰਗਣ ਆਉਂਗਾ, ਪੁੱਛਣ ਆਉਂਗਾ। ਹਿੰਮਤ ਹੋਈ ਤਾਂ ਗੱਲ ਕਰ ਲਿਓ, ਨਹੀਂ ਜੋ ਮੇਤੋਂ ਬਣ ਪਾਊਗਾ ਮੀਡੀਆ ਦੇ ਮੂਹਰੇ ਸਾਰਿਆਂ ਦੇ, ਉਹ ਮੈਂ ਚੀਜ਼ਾਂ ਸਾਰੀਆਂ ਕਹਿ ਕੇ ਜਾਊਂਗਾ। ਮੈਂ ਮੀਡੀਆ ਰਾਹੀਂ ਵੀ ਕਹਿ ਦਿੰਦਾ ਵੀ ਤੁਹਾਡਾ ਆਫਿਸ, ਮੈਂ ਈਮੇਲ ਰਾਹੀਂ ਵੀ, ਮੈਂ ਟੈਲੀਫੋਨ ਰਾਹੀਂ ਵੀ, ਮੈਂ ਟਾਈਮ ਵੀ ਲਿਖਾ ਦੂੰਗਾ, ਮੈਂ ਟਾਈਮ ਮੰਗ ਵੀ ਲਊਂਗਾ। ਜੇ ਮਾੜੀ ਮੋਟੀ ਮਾੜੀ ਮੋਟੀ ਸ਼ਰਮ ਬਾਕੀ ਆ ਤਾਂ ਜ਼ਰੂਰ ਤੁਹਾਡਾ ਸਟਾਫ ਜਿਹੜਾ ਏ ਉਹ ਮੈਨੂੰ ਮੇਰੇ ਨਾਲ ਸੰਪਰਕ ਕਰਕੇ ਮੈਨੂੰ ਟਾਈਮ ਦੇ ਦੇਵੇ ਤਾਂ ਬਹੁਤ ਚੰਗੀ ਗੱਲ ਹੋਊ। ਨਹੀਂ ਤਾਂ ਮੈਂ ਤਾਂ ਜਿਹੜਾ ਉਹ ਇੱਕ ਮੁੱਖ ਮੰਤਰੀ ਆ, ਕੋਈ ਆਮ ਬੰਦੇ ਦੇ ਘਰੇ ਨਹੀਂ ਮੈਂ, ਨਾ ਕਿਸੇ ਦੇ ਜਾਣਾ ਚਾਹੀਦਾ। ਪਰ ਜਦੋਂ ਮੁੱਖ ਮੰਤਰੀ ਕਿਸੇ ਨਾਲ ਧੱਕਾ ਕਰੇ, ਇਹ ਕੀ ਹੋ ਸਕਦਾ ਵੀ ਤੂੰ ਕਿਸੇ ਨਾਲ ਹੀ ਕਿਸੇ ਨੂੰ ਕਰ ਦੇ, ਕਿਸੇ ਤੇ ਪਰਚੇ ਦਰਜ ਕਰ ਦੇ, ਕਿਸੇ ਨੂੰ ਤੂੰ ਟੰਗ ਦੇ, ਕੋਈ ਬੋਲੂ ਨਹੀਂ, ਕੋਈ ਬੋਲੂ ਨਹੀਂ ਵੀ ਕਿਸੇ ਨੂੰ ਕਿਤੇ ਸਿੱਟ ਦਾਂਗੇ। ਇਹ ਨਹੀਂ ਹੋਊਗਾ। ਮੂਹਰੇ ਆ ਕੇ ਗੱਲ ਕਰੂੰਗਾ ਤੇ ਸਾਰੇ ਪੰਜਾਬ ਨੂੰ, ਪੰਜਾਬੀਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਪੰਜਾਬੀ ਕਦੇ ਭੱਜਦਾ ਨਹੀਂ ਪਿੱਠ ਦਿਖਾ ਕੇ, ਮੂਹਰੇ ਆ ਕੇ ਪੰਜਾਬੀ ਖੜਾ ਹੁੰਦਾ ਏ। ਤੇ ਉਸ ਗੱਲ ਲਈ ਤਿਆਰ ਰਹੋ। ਜੋ ਮੈਂ ਤਿਆਰ ਹਾਂ, ਜੋ ਤਾਕਤ ਦਿਖਾਉਣੀ ਆ, ਆਪਣੇ ਡੀਜੀਪੀ ਨੂੰ ਖੜਾ ਕਰ ਲਿਓ, ਜਿਹੜੀ ਤਕੜੀ ਤੋਂ ਤਕੜੀ ਫੋਰਸ ਆਪਣੀ ਉਹ ਲਾ ਕੇ ਖੜੀ ਕਰ ਲਿਓ, ਜੋ ਤੁਹਾਤੋਂ ਕਰ ਹੋਊਗਾ ਉਹ ਕਰ ਲਿਓ, ਉਹ ਤੁਹਾਡੀ ਮਰਜ਼ੀ ਆ, ਤੁਸੀਂ ਤਾਕਤ ਚੋਂ ਸੱਤਾ ਚੋਂ ਆ, ਪਰ ਮੈਂ ਜ਼ਰੂਰ ਆਉਂਗਾ। ਧੰਨਵਾਦ।
ਸੋ ਦੱਸ ਦਈਏ ਕਿ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਕਰੀਬੀ ਰਾਜੀਵ ਰਾਜਾ ਨੂੰ ਪੁਲਿਸ ਨੇ ਇੱਕ ਵਪਾਰੀ ਤੋਂ 30 ਲੱਖ ਰੁਪਏ ਦੀ ਫਿਰੌਤੀ ਮੰਗਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।